BATALA ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵਿੱਚ ਉਸ ਵੇਲੇ ਸਵੇਰੇ ਹੰਗਾਮਾ ਹੋ ਗਿਆ, ਜਦੋਂ ਇੱਕ ਸਰਕਾਰੀ ਬੱਸ ਦੇ ਵਿੱਚ ਮਹਿਲਾ ਦੀ ਬਹਿਸ ਹੋ ਗਈ। ਬਹਿਸ ਇੰਨੀ ਵੱਧ ਗਈ ਕਿ ਇਹ ਝਗੜੇ ਦਾ ਰੂਪ ਧਾਰਨ ਕਰ ਗਏ। ਝਗੜੇ ਦੀ ਵੀਡੀਓ ਵਾਇਰਲ ਹੋਈ। ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਮਹਿਲਾ ਨਾਲ ਗੱਲ ਕੀਤੀ ਤਾਂ ਮਹਿਲਾ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ। ਮਹਿਲਾ ਨੇ ਦੱਸਿਆ ਕਿ ਉਸ ਨੇ ਬੱਸ ਸਟੈਂਡ ਤੋਂ ਉਮਰਪੁਰੇ ਉਤਰਨਾ ਸੀ, ਜਦ ਕਿ ਉਸ ਨੇ ਪਹਿਲਾਂ ਕੰਡਕਟਰ ਨੂੰ ਪੁੱਛਿਆ ਕਿ ਉਹ ਉਤਾਰ ਦੇਵੇਗਾ, ਪਰ ਜਦੋਂ ਬੱਸ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵਿੱਚ ਪਹੁੰਚੀ ਤਾਂ ਉੱਥੇ ਕੰਡਕਟਰ ਨੇ ਉਸ ਨੂੰ ਜਬਰੀ ਬੱਸ ਦੇ ਵਿੱਚੋਂ ਥੱਲੇ ਸੁੱਟ ਦਿੱਤਾ, ਜਿਸ ਕਾਰਨ ਉਹਦੇ ਸੱਟਾਂ ਲੱਗੀਆਂ। ਪਰ ਦੂਸਰੇ ਪਾਸੇ ਮਹਿਲਾ ਦੇ ਪਤੀ ਨੇ ਕਿਹਾ ਕਿ ਉਹ ਪੈਦਲ ਆਪਣੇ ਘਰ ਤੋਂ ਆਪਣੇ ਨੌਕਰੀ ਤੇ ਜਾ ਰਿਹਾ ਸੀ। ਉਸ ਨੇ ਜਦੋਂ ਦੇਖਿਆ ਕਿ ਉਸ ਦੀ ਧਰਮ ਪਤਨੀ ਥੱਲੇ ਡਿੱਗੀ ਪਈ ਹੈ ਤੇ ਉਸਨੇ ਉਸ ਦਿਨ ਤੁਰੰਤ ਕੰਡਕਟਰ ਨੂੰ ਪੁੱਛਿਆ। ਕੰਡਕਟਰ ਨੇ ਮੇਰੇ ਨਾਲ ਵੀ ਹੱਥੋਂ ਪਾਈ ਕੀਤੀ ਤਾਂ ਮੇਰੇ ਵੀ ਹੱਥ ਤੇ ਦੰਦੀ ਵੱਢ ਦਿੱਤੀ। ਜਦੋਂ ਇਹ ਸਾਰਾ ਝਗੜਾ ਚੱਲ ਰਿਹਾ ਸੀ ਤੇ ਨੇੜਲੇ ਨਿਹੰਗ ਸਿੰਘ ਲੰਘ ਰਹੇ ਸੀ ਕਿ ਨੇੜਲੇ ਨਿਹੰਗ ਸਿੰਘ ਲੰਘ ਰਹੇ ਸੀ, ਜਿਨ੍ਹਾਂ ਨੇ ਮੇਰੀ ਦਸਤਾਰ ਥੱਲੇ ਵੇਖ ਕੇ ਮੇਰਾ ਸਾਥ ਦਿੱਤਾ। ਅਸੀਂ ਉਹਨਾਂ ਨੂੰ ਨਹੀਂ ਜਾਣਦੇ ਕਿ ਉਹ ਨਿਹੰਗ ਸਿੰਘ ਕੌਣ ਹੈ। ਦੂਸਰੇ ਪਾਸੇ ਕੰਡਕਟਰ ਨੇ ਕਿਹਾ ਕਿ ਸਾਡਾ ਸਟੋਪੇਜ ਪਹਿਲਾਂ ਬਣਦਾ ਹੈ, ਉਹ ਮਹਿਤਾ ਚੌਂਕ ਬਣਦਾ ਹੈ, ਜੋ BATALA ਤੋਂ ਅਠਾਰਾਂ ਕਿਲੋਮੀਟਰ ਦੂਰ ਹੈ। ਇਹ ਮਹਿਲਾ ਪਤਾ ਨਹੀਂ ਕਿ ਸਾਡੇ ਨਾਲ ਕੋਈ ਰੰਜਿਸ਼ ਰੱਖਦੀ ਹੈ ਕਿ ਇੱਕ ਮਿੰਟ ਦੇ ਵਿੱਚ ਹੀ ਸਾਰੇ ਲੋਕ ਇੱਥੇ ਇਕੱਠੇ ਹੋ ਗਏ, ਮੇਰੇ ਨਾਲ ਵੀ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਗਈ। ਦੇਖੋ ਲਾਈਵ ਤਸਵੀਰਾਂ News Punjab ਤੇ।
ਕੀ ਨਾਮ ਹੈ ਜੀ ਤੁਹਾਡਾ?
ਪ੍ਰਭਦੀਪ ਕੌਰ।
ਕਿੱਥੇ ਜਾ ਰਹੇ ਸੀ ਤੇ ਕੀ ਹੋਇਆ?
ਸਰ, ਮੈਂ ਬੱਸ ਸਟੈਂਡ ਤੋਂ ਉਮਰਪੁਰੇ ਚੌਂਕ ਜਾਣਾ ਸੀ। ਮੈਂ ਬੱਸ ਵਾਲੇ ਨੂੰ ਬੜਾ ਕਿਹਾ, ਪੁੱਛਿਆ ਤਿੰਨ ਚਾਰ ਵਾਰੀ। ਮੈਂ ਕਿਹਾ, ਤੁਸੀਂ ਉਮਰਪੁਰੇ ਚੌਂਕ ਉਤਾਰ ਦੋਗੇ? ਕਹਿੰਦੇ, ਹਾਂਜੀ, ਚੜ੍ਹ ਜਾਓ, ਚੜ੍ਹ ਜਾਓ, ਆਪਾਂ ਉਤਾਰ ਦਾਂਗੇ। ਬਾਅਦ ਵਿੱਚ ਮੈਂ ਉਹਨੂੰ ਜਦੋਂ ਫੁਹਾਰਾ ਚੌਂਕ 'ਚ ਬੱਸ ਆਈ ਆ, ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ, ਉਹ ਕਹਿੰਦਾ ਲਿਆਓ ਟਿਕਟ, ਤੇ ਮੈਂ ਆਧਾਰ ਕਾਰਡ ਹੀ ਸਾਰੀਆਂ ਸਵਾਰੀਆਂ ਦੇ ਰਹੀਆਂ, ਤੇ ਮੈਂ ਉਹਨੂੰ ਆਧਾਰ ਕਾਰਡ ਦਿੱਤਾ। ਮੈਂ ਕਿਹਾ, ਹਲੋ, ਤੁਸੀਂ ਅਹ, ਕੱਟ ਦਿਓ ਟਿਕਟ, ਅਮ, ਦੇਖ ਲਓ। ਤੇ ਉਹ ਕਹਿੰਦਾ, ਨਹੀਂ, ਅਹ, ਜਾਣਾ ਕਿੱਥੇ ਤੁਸੀਂ? ਮੈਂ ਕਿਹਾ, ਉਮਰਪੁਰੇ, ਤੁਹਾਨੂੰ ਦੱਸਿਆ ਤੇ ਹੈਗਾ ਹੀ। ਕਹਿੰਦਾ, ਉਮਰਪੁਰੇ ਤੁਹਾਨੂੰ ਮੈਂ ਕਦੋਂ ਕਿਹਾ ਚੜ੍ਹ? ਤੇ ਕਹਿੰਦਾ, ਤੂੰ ਦਵਾ ਦਵ ਚੜ੍ਹ ਗਈ ਆ ਉਮਰਪੁਰੇ ਵਾਸਤੇ। ਕਹਿੰਦਾ, ਚੱਲ ਹੁਣੇ ਥੱਲੇ ਉਤਰ। ਤੇ ਉਸੇ ਵੇਲੇ ਬੱਸ ਮਤਲਬ ਕਿ ਖਿਲਾਰ, ਉਹਨੂੰ ਸੀਟੀ ਮਾਰ ਕੇ ਬੱਸ ਖਿਲਾਰ, ਇਹਨੂੰ ਥੱਲੇ ਲਾਣਾ ਆ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ, ਚਲੋ ਕੋਈ ਨੀ, ਤੁਸੀਂ ਨਹੀਂ ਆਧਾਰ ਕਾਰਡ ਲੈਣਾ, ਤੁਸੀਂ ਪੈਸੇ ਲੈ ਲਓ। ਮੈਂ ਕਿਹਾ, ਦਸ ਲੱਗਦੇ, ਤੁਸੀਂ ਵੀਹ ਰੁਪਏ ਲੈ ਲਓ। ਕਹਿੰਦਾ, ਨਹੀਂ, ਤੇ ਤੂੰ ਜਲਦੀ ਉਤਰਦੀ ਬਣ। ਤੇ ਉਹਨੇ ਆਧਾਰ ਕਾਰਡ ਸੁੱਟਤਾ। ਮੁੜ ਕੇ ਜਦੋਂ ਮੈਂ ਆਧਾਰ ਕਾਰਡ ਚੁੱਕਣ ਡਈ ਤੇ ਉਹਨੇ ਅੱਗੇ ਨੂੰ ਧੱਕਾ ਦਿੱਤਾ, ਕਹਿੰਦਾ ਚਲੋ। ਤੇ ਜਦੋਂ ਬਾਰੀ ਖੋਲਣ ਡਿਆ ਸੀ, ਮੇਰੀ ਬਾਰੀ ਇੱਧਰ ਵੱਜ ਗਈ ਇੱਕਦਮ। ਉਹਨੇ ਜਦੋਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਤੇ ਹਜੇ ਬੱਸ ਚੱਲ ਹੀ ਰਹੀ ਤੇ ਉਹਨੇ ਮੈਨੂੰ ਦਵਾ ਦਵ ਧੱਕਾ ਦੇਤਾ, ਆਂਦਾ ਚਲੋ ਉਤਰਦੇ ਹੋਵੋ। ਤੇ ਜਦੋਂ ਮੈਂ ਉਤਰੀ ਤੇ ਇਹ ਪਿੱਛੇ ਮੇਰੇ ਹਸਬੈਂਡ ਆ ਰਹੇ ਸੀ ਤੇ ਇਹ ਕਹਿੰਦੇ, ਤੂੰ ਕੁੜੀ ਨੂੰ ਸੁੱਟਣ ਕਿਉਂ ਡਿਆ, ਕੀ ਗੱਲ ਐ, ਇਦਾਂ ਕਿਉਂ ਕਰਨ ਡਿਆ ਵਾ? ਤੇ ਕਹਿੰਦਾ, ਐਲਾ ਮੈਂ ਥੱਲੇ ਹੀ ਆਏ ਨਾ, ਜੋ ਕਰਨਾ ਤੂੰ ਚੈੱਕ ਕਰ ਲਾ। ਤੇ ਇਹਨਾਂ ਨੇ ਕਿਹਾ, ਕਹਿੰਦੇ ਬੋਲਣ ਦਾ ਤੇਰਾ ਢੰਗ ਕੀ ਆ? ਬਸ ਉਹਨੇ ਉਸੇ ਵੇਲੇ ਇਹਨਾਂ ਦੀ ਇਹਨਾਂ ਨੇ ਅੱਗੋਂ ਫੜਨ ਦੀ, ਉਹਨੇ ਪਹਿਲਾਂ ਇਹਨਾਂ ਨੂੰ ਫੜਿਆ ਤੇ ਇਹਨਾਂ ਨੇ ਅੱਗੋਂ ਫੜਨ ਦੀ ਕੋਸ਼ਿਸ਼ ਕੀਤੀ, ਇਹ- ਇਹਨਾਂ ਦੀ ਉਂਗਲ ਆਈ ਉੱਤੇ ਵੀ ਦੰਦੀ ਵੱਢ ਕੇ ਖਾ ਗਿਆ ਉਂਗਲ, ਸਾਰਾ ਖੂਨ ਵਗਣ ਲੱਗ ਪਿਆ। ਮੁੜ ਕੇ ਅਹ ਵਿੱਚੋਂ ਡਰਾਈਵਰ ਉਤਰ ਕੇ ਆਇਆ ਤੇ ਉਹਨੇ ਆਉਂਦਿਆਂ ਇਹਨਾਂ ਦੀ ਪੱਗ ਲਾਤੀ। ਫਿਰ ਦੋ ਤਿੰਨ ਡਰਾਈਵਰ ਪਿਛਲੀਆਂ ਬੱਸਾਂ ਵਾਲੇ ਖਲੋਤੇ, ਉਹ ਵੀ ਆ ਗਏ। ਉਹਨਾਂ ਨੇ ਇੱਕਦਮ ਇਹਨਾਂ ਨੂੰ ਮਾਰਨਾ ਸਟਾਰਟ ਕਰਤਾ, ਸਾਰੇ ਵਾਲ ਖੋਲਤੇ ਤੇ ਬੜੀ ਜ਼ੋਰ-ਜ਼ੋਰ ਦੀ ਮਾਰਨ ਲੱਗ ਪਏ। ਮੈਂ ਅੱਗੇ ਹੋਈ ਇਹਨਾਂ ਨੂੰ ਛਡਾਉਣ ਵਾਸਤੇ, ਬੜੀ ਜ਼ੋਰ-ਜ਼ੋਰ ਦੀ ਮੈਨੂੰ ਵੀ ਧੱਕਾ ਦੇ ਕੇ ਦੋ ਤਿੰਨ ਵਾਰੀ ਸੁੱਟਿਆ ਉਹਨੇ ਬੜੀ ਜ਼ੋਰ-ਜ਼ੋਰ ਦੀ। ਫਿਰ ਇਹਨਾਂ ਨੇ ਬਾਅਦ ਚ ਅਹ, ਅਹ, ਜਦੋਂ ਇਹਨਾਂ ਦੀ ਪੱਗ ਲਾਈ ਨਾ ਉਹਨੇ, ਤੇ ਪਿੱਛੇ ਮਜ਼ਦੂਰ ਵੀ ਖਲੋਤੇ ਸੀ ਤੇ ਉਹਨਾਂ ਦੇ ਵਿੱਚ ਇੱਕ ਤੇ ਨਿਹੰਗ ਵਾਲੇ ਬਾਬਾ ਜੀ, ਉਹਨਾਂ ਨੇ ਆ ਕੇ ਤੇ ਉਹਨੂੰ ਮਾਰਨਾ ਸਟਾਰਟ ਕਰਤਾ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ, ਆਪਾਂ ਨਹੀਂ ਉਹਨਾਂ ਨੂੰ ਜਾਣਦੇ ਸੀ। ਉਹਨਾਂ ਨੇ ਦਬਾ ਦਬ ਇਹਨਾਂ ਨੂੰ ਮਾਰਨਾ ਅਮ, ਉਹਨੂੰ ਮਾਰਨਾ ਸਟਾਰਟ ਕਰਤਾ ਤੇ ਉਹਨਾਂ ਦੇ ਕਿੰਨੇ ਸਾਰੇ ਬੰਦੇ ਆ ਕੇ ਇੱਕਦਮ ਮੇਰੇ ਹਸਬੈਂਡ ਨੂੰ ਪੈ ਗਏ, ਕਿੰਨਾ ਜ਼ੋਰ ਜ਼ੋਰ ਦੀ ਮਾਰਨਾ ਸਟਾਰਟ ਕਰਤਾ। ਮੈਂ ਛ- ਛਡਾਉਣ ਦੀ ਵੀ ਕੋਸ਼ਿਸ਼ ਕਰ ਰਹੀ, ਪਰ ਮੈਨੂੰ ਵੀ ਉਹਨੇ ਅੱਗੋਂ ਬੜਾ ਮਾਰਿਆ।
ਨਾ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੁਸੀਂ ਕਿੱਥੇ ਜਾ ਰਹੇ ਸੀ ਜਦੋਂ ਇਹ ਜਾ ਰਹੇ ਸੀ?
ਮੈਂ ਇੰਡਸਇੰਡ ਬੈਂਕ 'ਚ ਜੋਬ ਕਰਦਾ। ਮੈਂ ਡੇਲੀ ਬੱਸ ਸਟੈਂਡ ਤੋਂ ਤੁਰ ਕੇ ਹੀ ਜਾਂਦਾ ਵਾਂ। ਗੱਡੀ ਖਰਾਬ ਹੋਣ ਕਰਕੇ ਮੈਂ ਏਜੰਸੀ ਦਿੱਤੀ ਸੀ ਤੇ ਮੈਂ ਬੱਸ ਤੇ ਹੀ ਆਇਆ ਹਾਂ ਅੱਜ, ਤੇ ਮੈਂ ਤੁਰ ਕੇ ਮਗਰ ਆ ਰਿਹਾ ਹਾਂ। ਜਦੋਂ ਮੈਂ ਸਾਹਮਣੇ ਦੇਖਿਆ ਤੇ ਇਹਨੂੰ ਬਹਿਸਬਾਜ਼ੀ ਕਰ ਰਿਹਾ ਸੀ ਇਹਨਾਂ ਕੰਡਕਟਰ, ਤੇ ਸੜਕ ਤੇ ਡਿੱਗੀ ਹੋਈ ਸੀ ਜਦੋਂ ਮੈਂ ਗਿਆ ਸੀ। ਤੇ ਮੈਨੂੰ ਜਾ ਕੇ ਪੁੱਛਿਆ ਮੈਂ ਕੀ ਗੱਲ ਹੋਈ ਆ, ਤੇ ਮੇਰੇ ਵੀ ਗਲ ਪੈ ਗਿਆ ਉਹ, ਤੇ ਮੇਰੇ ਉਹਨੇ ਆ ਪਹਿਲਾਂ ਉਂਗਲਾਂ ਤੇ ਦੰਦੀਆਂ ਵੱਢੀਆਂ। ਫਿਰ ਮਗਰੇ ਇਹਨਾਂ ਦਾ ਡਰਾਈਵਰ ਆਇਆ, ਡਰਾਈਵਰ ਨੇ ਮੇਰੀ ਪੱਗ ਲਾਤੀ। ਪੱਗ ਲਾਉਣ ਤੋਂ ਬਾਅਦ ਉਹਨਾਂ ਦੇ ਮਗਰ ਇੱਕ ਹੋਰ ਬੱਸ ਆ ਗਈ, ਉਹ ਬੱਸ ਵਾਲਿਆਂ ਨੇ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਜਦੋਂ ਉਹਨਾਂ ਨੇ ਮੇਰੀ ਪੱਗ ਲਾਈ ਉੱਥੇ, ਫਿਰ ਅਹ, ਉਹ ਜਿਹੜੀ ਕਲੋਨੀ ਉਹ ਲੇਬਰ ਚੌਂਕ ਹੈ ਜਿਹੜਾ, ਉਹ ਲੇਬਰ ਚੌਂਕ ਹੈ, ਉੱਥੇ ਸੌ ਡੇਢ ਸੌ ਬੰਦਾ ਸੀ। ਫਿਰ ਉਹਨਾਂ ਨੇ ਸਾਨੂੰ ਛਡਾਇਆ ਉੱਥੇ ਤੇ ਉਹਨਾਂ ਨੂੰ ਵੀ ਸਮਝਾਇਆ ਕਿ ਤੁਸੀਂ ਦੋਵਾਂ ਜੀਆਂ ਨਾਲ ਨਾ ਇਦਾਂ ਕਰੋ, ਨਾ ਉਹਨਾਂ ਨੂੰ ਕੁੱਟੋ। ਉਹਨਾਂ ਨੇ ਮੇਰੀ ਘਰ ਦੇ ਨੂੰ ਸੜਕ ਤੇ ਧੱਕੇ ਮਾਰ-ਮਾਰ ਸੁੱਟਿਆ, ਬਹੁਤ ਮਾਰਿਆ ਸਾਨੂੰ ਉਹਨਾਂ ਨੇ। ਤੇ ਆਪਾਂ ਤੇ ਫੇਰ ਵੀ ਉਹਨਾਂ ਗਾੜੀ ਹੱਥ ਹੀ ਜੋੜੇ ਕਿ ਨਾ ਕਰੋ, ਚਲੋ ਜੋ ਹੋ ਗਿਆ ਛੱਡੋ ਇਹ ਗੱਲ ਨੂੰ, ਪਰ ਉਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ। ਮੇਰੇ ਮੂੰਹ ਤੇ ਬੈਗ ਮਾਰੇ ਆ, ਉਂਗਲ ਦੰਦੀਆਂ ਨਾਲ ਵੱਢੇ, ਮੇਰੇ ਇੱਥੇ ਵੀ ਉਹਨਾਂ ਨੇ ਮੁੱਕੇ ਮਾਰੇ, ਛਾਤੀ ਤੇ ਵੀ, ਲੱਕ 'ਚ ਵੀ ਠੁੱਡ ਮਾਰੇ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤੇ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ, ਤੇ ਉਸ ਬਾਰੇ ਕਹਿੰਦੇ ਟਿ- ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪ ਨਹੀਂ ਬਣਦਾ। ਪਹਿਲਾ ਸਟਾਪ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਆਉਂਦਾ ਜੀ।
ਤੇ ਜਿਹੜਾ ਸਾਰਾ ਜੇ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਸ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਈ ਆ, ਮੇਰੇ ਹੱਥੀ ਪਏ ਆ, ਡਰਾਈਵਰ ਦੇ ਹੱਥੀ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਾਰੇ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ BATALA ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ। ਸਾਡਾ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਹੈ ਜੀ।
ਤੇ ਸਰ ਦੇਖੀਏ ਨਾ, ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।